ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਫਿਲੌਰ ਪਹੁੰਚੀ ਹੈ ਡੇਰਾ ਬਾਬਾ ਬ੍ਰਹਮਦਾਸ ਜੀ ਦੇ ਡੇਰੇ ਦੇ ਵਿੱਚ, ਔਰ ਦੱਸ ਦਈਏ ਕਿ ਇਤਿਹਾਸ ਦੱਸ ਰਿਹਾ ਕਿ ਲੁਧਿਆਣੇ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਸਾਹਿਬ ਅਠਾਈ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਆਏ ਸਨ, ਔਰ ਉਸ ਵੇਲੇ ਮਤਲਬ ਇਸ ਡੇਰੇ ਦੇ ਪਹਿਲੇ ਬਾਬਾ ਚਿਸ਼ਤੀ ਜੀ ਔਰ ਉਹਨਾਂ ਦੇ ਜਿਹੜੇ ਸੈਕੰਡ ਨੰਬਰ ਦੇ ਬਾਬਾ ਜੀ ਸਨ, ਉਹਨਾਂ ਦੀ ਬਕਾਇਦਾ ਤੌਰ ਤੇ ਬਾਬਾ ਸਾਹਿਬ ਦੇ ਨਾਲ ਇੱਕ ਮੁਲਾਕਾਤ ਹੋਈ ਸੀ। ਉਸ ਮੁਲਾਕਾਤ ਦੇ ਦੌਰਾਨ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਸੀ, ਉਸ ਮੁਲਾਕਾਤ ਦੇ ਦੌਰਾਨ ਕਿਸ ਤਰ੍ਹਾਂ ਸਮਾਜ ਵਾਸਤੇ ਕੁਝ ਅਜਿਹੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਸੀ ਜੋ ਸਮਾਜ ਦੇ ਅੰਦਰ ਜਿਸ ਤਰ੍ਹਾਂ ਦੀ ਉਸ ਸਮੇਂ ਲਹਿਰ ਚੱਲ ਸੀ ਲਹਿਰ ਚੱਲ ਰਹੀ ਸੀ, ਬਾਬਾ ਸਾਹਿਬ ਨੂੰ ਬੇਨਤੀ ਕੀਤੀ ਗਈ ਸੀ ਕਿ ਸਾਡੀ ਕੌਮ ਨੂੰ ਇਸ ਮਤਲਬ ਮਤਲਬ ਉਸ ਦਲਦਲ ਦੇ ਵਿੱਚੋਂ ਬਾਹਰ ਕੱਢੋ ਜਿਹੜੀ ਦਲਦਲ ਦੇ ਵਿੱਚ ਕੌਮ ਸਾਡੀ ਫਸੀ ਹੋਈ ਹੈ। ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਜੁੜੇ ਨੇ। ਉਹਨਾਂ ਨਾਲ ਇਸ ਇਤਿਹਾਸ ਬਾਰੇ ਆਪਾਂ ਪੂਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ। ਅੱਜ ਮੈਨੂੰ ਦੂਸਰੀ ਵਾਰ ਇਸ ਜਗ੍ਹਾ ਤੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਪਹਿਲਾਂ ਅਸੀਂ ਇੱਥੇ ਆਏ ਸੀਗੇ ਹਰੀਪੁਰ ਖਾਲਸਾ, ਕੁਛ ਟਾਈਮ ਸੀਗਾ ਮੇਰੇ ਕੋਲ, ਤੇ ਉਸ ਵੇਲੇ ਸਾਨੂੰ ਜਦੋਂ ਪਤਾ ਲੱਗਾ ਤੇ ਅਸੀਂ ਉਸ ਵੇਲੇ ਦਰਸ਼ਨ ਕਰਕੇ ਗਏ ਸੀ। ਸਾਨੂੰ ਉਸ ਵੇਲੇ ਇੱਕ ਬੜਾ ਅਚੰਭਾ ਵੀ ਹੋਇਆ ਸੀ ਕਿ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਫਿਲੌਰ ਦੇ ਵਿੱਚ ਆਈ ਸੀ, ਪਰ ਉਸ ਵੇਲੇ ਇਸ ਜਗ੍ਹਾ ਦੇ ਅਸੀਂ ਦਰਸ਼ਨ ਨਹੀਂ ਕਰ ਸਕੇ, ਜਿਹੜੀ ਕਿ ਬਾਬਾ ਸਾਹਿਬ ਦੇ ਨਾਲ ਅਚੇਚੇ ਤੌਰ ਤੇ ਇੱਥੇ ਦੇ ਸੰਤ ਬ੍ਰਹਮਦਾਸ ਜੀ, ਜਿਹੜੇ ਕਿ ਚਿਸ਼ਤੀ ਸਰਕਾਰ ਦੇ ਮਾਲਕ ਆ, ਉਹਨਾਂ ਨੇ ਬਾਬਾ ਸਾਹਿਬ ਨੂੰ ਲੁਧਿਆਣੇ ਵਿਖੇ ਆਉਣ ਲਈ ਕਿਹਾ ਸੀ।
ਹੂੰ
ਬਾਬਾ ਸਾਹਿਬ ਪਹਿਲੀ ਗੱਲ ਡੇਰਿਆਂ 'ਚ ਆਉਂਦੇ ਨਹੀਂ ਸੀ, ਪਰ ਜਦੋਂ ਸੰਤਾਂ ਨੇ ਕਿਹਾ ਫਿਰ ਉਹ ਆਏ, ਤੇ ਜਦੋਂ ਉਹਨਾਂ ਦੀ ਮੁਲਾਕਾਤ ਦੇ ਦੌਰਾਨ ਸੰਤਾਂ ਨੇ ਕਿਹਾ ਕਿ ਜੋ ਵੀ ਤੁਸੀਂ ਕਹੋਗੇ ਬਾਬਾ ਸਾਹਿਬ, ਜਿੱਦਾਂ ਦੇ ਕਹੋਗੇ ਬੰਦੇ ਭੇਜਣ ਲਈ, ਕਿਸੇ ਵੀ ਤਰ੍ਹਾਂ ਦੀ ਸਾਡੀ ਲੋੜ ਆ, ਅਸੀਂ ਤਿਆਰ ਹਾਂ, ਪਰ ਮੇਰਾ ਜਿਹੜਾ ਸਮਾਜ ਆ ਇਹਦੇ ਹੱਥਾਂ ਦੇ ਵਿੱਚੋਂ ਪੱਲੀਆਂ ਦਾਤੀਆਂ ਛਡਾ ਦਿਓ।
ਹੂੰ
ਜਿਸ ਕਰਕੇ ਬਾਬਾ ਸਾਹਿਬ ਨੂੰ ਇਹ ਗੱਲ ਸੁਣ ਕੇ ਬਹੁਤ ਹੀ ਚੰਗਾ ਲੱਗਾ ਕਿ ਮੇਰੇ ਸਮਾਜ ਦੇ ਵਿੱਚ ਇਹੋ ਜਿਹੇ ਵੀ ਸੰਤ ਹੈਗੇ ਆ ਜਿਹੜੇ ਸਮਾਜ ਦੇ ਨਾਲ ਇੰਨਾ ਦੁੱਖ ਦਰਦ ਰੱਖਦੇ ਆ, ਉਹ ਗਰੀਬਾਂ ਦੇ ਲਈ ਇੰਨਾ ਉਹਨਾਂ ਦੇ ਦਿਲ ਦੇ ਵਿੱਚ ਪੀੜਾ ਆ, ਜਿਵੇਂ ਕਿ ਸਾਡੇ ਗੁਰੂਆਂ ਦੇ ਪਹਿਲਾਂ ਪੀੜਾ ਸੀ, ਵਿੱਚ ਦਰਦ ਦਰਦ ਸੀ, ਜਿਨ੍ਹਾਂ ਨੇ ਬਹੁਤ ਵੱਡਾ ਮਿਸ਼ਨ ਚਲਾਇਆ। ਜੇ ਆਪਾਂ ਕਹਿ ਲਈਏ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਬਾਅਦ ਕਬੀਰ ਸਾਹਿਬ, ਨਾਮਦੇਵ ਜੀ ਉਸ ਤੋਂ ਪਹਿਲਾਂ।
ਹੂੰ
ਸੋ ਜਿਹੜੀ ਭਗਤੀ ਲਹਿਰ ਦੀ ਅੱਗੇ ਪਰੰਪਰਾ ਸੀ, ਜਿਹਨੂੰ ਅੱਗੇ ਲੈ ਕੇ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ ਬਾਬਾ ਸਾਹਿਬ ਨੇ ਦਿੱਤੀ। ਸੋ ਇਸ ਜਗ੍ਹਾ ਤੇ ਅੱਜ ਮੈਨੂੰ ਸੈਕੰਡ ਟਾਈਮ ਤੇ ਮੌਕਾ ਮਿਲਿਆ। ਸੋ ਜਿਹੜੇ ਗੱਦੀ ਨਸ਼ੀਨ ਆ ਇਸ ਵੇਲੇ ਸੰਤ ਜਸਪਾਲ ਜੀ, ਉਹਨਾਂ ਦੇ ਅਸੀਂ ਪਹਿਲਾਂ ਵੀ ਦਰਸ਼ਨ ਕਰਕੇ ਗਏ ਸੀ। ਅੱਜ ਵੀ ਨਕੋਦਰ ਦੇ ਵਿੱਚ ਮੀਟਿੰਗ ਕਰਕੇ ਮੇਰੇ ਕੋਲ ਸਮਾਂ ਸੀ ਕਿ ਮੈਂ ਫਿਰ ਦਰਸ਼ਨ ਕਰਕੇ ਜਾਵਾਂ। ਸੋ ਜਿੱਥੇ ਬਾਬਾ ਸਾਹਿਬ ਦੇ ਨਾਲ ਕੋਈ ਲਿੰਕ ਹੈ ਜਾਂ ਮਾਨਵਰ ਕਾਂਸ਼ੀ ਰਾਮ ਦੇ ਨਾਲ ਲਿੰਕ ਹੈ, ਪਾਵਰ ਆਫ ਸੋਸ਼ਲ ਯੂਨਿਟੀ ਜਿੱਥੇ ਸਾਡੇ ਇਤਿਹਾਸਕ ਗੱਲਾਂ ਹੈਗੀਆਂ, ਉੱਥੇ ਹਰ ਹਾਲਤ ਦੇ ਵਿੱਚ ਪਹੁੰਚਦੀ ਹੈ, ਕਿਉਂਕਿ ਸਮਾਜ ਦੇ ਲਈ ਤੁਰੇ ਹੋਏ ਆ।
ਹੂੰ
ਇੱਕ ਸਮਾਜ ਦੇ ਲਈ ਪੀੜਾ ਆ ਕਿ ਬਾਬਾ ਸਾਹਿਬ ਨੇ ਜੋ ਸਾਨੂੰ ਲੈ ਕੇ ਹੱਕ ਹਕੂਕ ਦਿੱਤੇ ਸੀ, ਜਿਹੜੇ ਉਹਨਾਂ ਦੇ ਹੱਕ ਹਕੂਕ ਲੈ ਕੇ ਦੇਣ ਤੋਂ ਬਾਅਦ ਗੱਦੀਆਂ ਤੇ ਆਏ, ਕੁਰਸੀਆਂ ਤੇ ਬੈਠੇ, ਉਹ ਪਰ ਸਮਾਜ ਨੂੰ ਭੁੱਲ ਗਏ।
ਹੂੰ
ਉਹ ਸਾਰੇ ਦੇ ਸਾਰੇ ਅੱਜ ਬੇਲਗਾਮ ਸਾਨੂੰ ਲੱਗ ਰਹੇ ਆ। ਜੇਕਰ ਉਹ ਸਮਾਜ ਲਈ ਦੁੱਖ ਦਰਦ ਬਾਬਾ ਸਾਹਿਬ ਵਾਂਗ ਰੱਖਦੇ ਤਾਂ ਅੱਜ ਸਾਨੂੰ ਇਹੋ ਜਿਹੀ ਹਾਲਾਤ ਦੇਖਣੇ ਨਹੀਂ ਸੀ ਪੈਣੇ। ਪਰ ਅੱਜ ਦੁਬਾਰਾ ਸਾਨੂੰ ਉਹ ਹਾਲਾਤ ਨਜ਼ਰ ਆਉਣੇ ਸ਼ੁਰੂ ਹੋ ਗਏ ਕਿ ਅੱਜ ਸਾਡੇ ਬੱਚਿਆਂ ਦੇ ਕੋਲੋਂ ਐਜੂਕੇਸ਼ਨ ਖੋਹ ਲਈ ਗਈ ਹੈ, ਜਿਹੜੀਆਂ ਸਿਹਤ ਸਹੂਲਤਾਂ ਸਾਡੇ ਕੋਲ ਹੈ ਨਹੀਂ, ਐਜੂਕੇਸ਼ਨ ਇੰਨੀ ਮਹਿੰਗੀ ਕਰ ਦਿੱਤੀ ਗਈ ਹੈ ਕਿ ਆਮ ਬੰਦਾ ਪੜ੍ਹਾ ਹੀ ਨਹੀਂ ਸਕਦਾ।
ਹੂੰ
ਸੋ ਇਸ ਕਰਕੇ ਇਸ ਜਗ੍ਹਾ ਦੇ ਉੱਤੇ ਆ ਕੇ ਮਨ ਨੂੰ ਬੜਾ ਸਕੂਨ ਮਿਲਿਆ ਕਿ ਜਿੱਥੇ ਦੇ ਇਹ ਸੰਤਾਂ ਵੱਲੋਂ ਇੱਕ ਬਾਬਾ ਸਾਹਿਬ ਨੂੰ ਉਸ ਵੇਲੇ ਏਡੀ ਵੱਡੀ ਗੱਲ ਕਹੀ ਗਈ, ਜਿਹੜੀ ਕਿ ਬਾਬਾ ਸਾਹਿਬ ਵੀ ਕਦੀ ਸੋਚਦੇ ਨਹੀਂ ਸੀ ਕਿ ਡੇਰਿਆਂ ਦੇ ਵਿੱਚੋਂ ਵੀ ਇਦਾਂ ਦੀ ਆਵਾਜ਼ ਆਊਗੀ।
ਕਿਤੇ ਨਾ ਕਿਤੇ ਪੜਿਆ ਹੋਇਆ ਜੱਸਲ ਸਾਹਿਬ ਕਿ ਪਹਿਲਾਂ ਬਾਬਾ ਸਾਹਿਬ ਨਾ ਨੁੱਕਰ ਕਰਦੇ ਸੀ ਵੀ ਮੈਂ ਨਹੀਂ ਜਾਵਾਂਗਾ। ਉਸ ਤੋਂ ਬਾਅਦ ਜਦੋਂ ਦੁਬਾਰਾ ਫਿਰ ਚਿਸ਼ਤੀ ਸਰਕਾਰ ਹੋਰਾਂ ਨੇ ਉਹਨਾਂ ਨੂੰ ਕਿਹਾ ਕਿ ਇੱਕ ਵਾਰੀ ਤੁਸੀਂ ਆ ਕੇ ਦੇਖੋ, ਔਰ ਉਹਨਾਂ ਦੀ ਗੱਲ ਨੂੰ ਸੁਣ ਕੇ ਬਾਬਾ ਸਾਹਿਬ ਪ੍ਰਭਾਵਿਤ ਵੀ ਬੜੇ ਹੋਏ।
ਬਾਬਾ ਸਾਹਿਬ ਇਸ ਕਰਕੇ ਪ੍ਰਭਾਵਿਤ ਹੋਏ ਕਿ ਅੱਜ ਵੀ ਜੇਕਰ ਅਸੀਂ ਇਹ ਗੱਲ ਮੈਂ ਮੰਨਣ ਲਈ ਤਿਆਰ ਹਾਂ, ਜੇਕਰ ਸਾਡੇ ਡੇਰਿਆਂ ਦੇ ਵਿੱਚੋਂ ਸੰਗਤ ਨੂੰ ਸਹੀ ਡਾਇਰੈਕਸ਼ਨ ਮਿਲ ਜਵੇ ਔਰ ਪ੍ਰੋਪਰ ਡਾਇਰੈਕਸ਼ਨ ਦੇ ਵਿੱਚ ਸੰਗਤ ਵੀ ਜਿਹੜੀ ਆ ਇਹ ਸਮਝ ਜਵੇ ਵੀ ਡੇਰੇ ਜਿਹੜੇ ਆ ਇਹਨਾਂ ਦੇ ਨਾਲ ਅਸੀਂ ਕੀ ਕੁਝ ਕਰ ਸਕਦੇ ਆ। ਅੱਜ ਦੂਜੇ ਪਾਸੇ ਜਿਹੜੇ ਆ ਡੇਰੇ ਉਹ ਤਾਂ ਸਰਕਾਰਾਂ ਤੇ ਕਾਬੂ ਕਬਜ਼ਾ ਕਰਕੇ ਬੈਠ ਗਏ, ਪਰ ਅਸੀਂ ਫਿਰ ਗੁਲਾਮ ਹੋ ਗਏ। ਇਸ ਕਰਕੇ ਮੈਂ ਇਹ ਡੇਰਿਆਂ ਨੂੰ ਕੋਈ ਮਾੜਾ ਨਹੀਂ ਕਹਿੰਦਾ, ਪਰ ਜਿਹੜੀ ਸਾਡੀ ਗਾਈਡੈਂਸ ਆ ਪ੍ਰੋਪਰ, ਜਿਹਦੇ ਕਰਕੇ ਬਾਬਾ ਸਾਹਿਬ ਨੇ ਇਹ ਗੱਲ ਮੰਨੀ ਸੀ, ਕਿਉਂਕਿ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਪਿੱਛੇ ਜਨ ਅੰਦੋਲਨ ਖੜਾ ਕਰ ਸਕਦੇ ਆ। ਸਰਕਾਰਾਂ ਕਦੋਂ ਡਰਦੀਆਂ? ਸਰਕਾਰਾਂ ਜਨ ਅੰਦੋਲਨ ਤੋਂ ਡਰਦੀਆਂ। ਸਰਕਾਰਾਂ ਸਾਡੇ ਪੈਸੇ ਤੋਂ ਨਹੀਂ ਡਰਦੀਆਂ, ਸਰਕਾਰਾਂ ਸਾਡੇ ਸਟੇਟਸ ਤੋਂ ਨਹੀਂ ਡਰਦੀਆਂ, ਚਾਹੇ ਮੈਂ ਜਿਹੜਾ ਮਰਜ਼ੀ ਵੱਡਾ ਅਫਸਰ ਹੋਵਾਂ। ਕੱਲ ਨੂੰ ਜੇਕਰ ਲੋਕਾਂ ਨੂੰ ਲੱਗੇ ਕਿ ਅਸੀਂ ਕੁਝ ਕਰ ਰਹੇ ਹਾਂ ਤੇ ਲੋਕ ਪਿੱਛੇ ਜੁੜ ਜਾਣ, ਤੇ ਸਰਕਾਰਾਂ ਦੀ ਕੀ ਹਿੰਮਤ ਆ ਨਾ ਮੰਨਣ।
ਅੱਛਾ ਜੱਸਲ ਸਾਹਿਬ, ਇੱਕ ਬੇਗਮਪੁਰਾ ਦੀ ਹਮੇਸ਼ਾ ਗੱਲ ਕਰਦੇ ਆ, ਬੇਗਮਪੁਰਾ ਬਸਾਉਣਾ, ਬੇਗਮਪੁਰਾ ਬਸਾਉਣਾ। ਮੈਂ ਚਾਹੁੰਦਾ ਕਿ ਅਸਲ ਵਿੱਚ ਰਵਿਦਾਸ ਮਹਾਰਾਜ ਨੇ ਬੇਗਮਪੁਰਾ ਸ਼ਹਿਰ ਕੋ ਨਾਓ, ਇਸ ਨੂੰ ਥੋੜਾ ਜਿਹਾ ਜ਼ਰੂਰ ਕਲੀਅਰ ਕਰਿਓ ਸਰ।
ਸਹੋਤਾ ਸਾਹਿਬ, ਜਿਹੜਾ ਬੇਗਮਪੁਰਾ ਸ਼ਬਦ ਆ, ਇਹ ਪੰਦਰਾਂ ਸੌ ਨੌ ਦੇ ਵਿੱਚ ਜਦੋਂ ਲੋਧੀ ਇੱਥੇ ਬੁਲਾਇਆ ਸੀ ਗੁਰੂ ਮਹਾਰਾਜ ਜੀ ਨੂੰ, ਤੇ ਉਹ ਚਾਹੁੰਦੇ ਸੀ ਵੀ ਇੱਕ ਤੀਰ ਨਾਲ ਮੈਂ ਦੋ ਸ਼ਿਕਾਰ ਕਰ ਲਵਾਂ।
ਹੂੰ ਹੂੰ ਕੀ ਬਾਤ।
ਉਹਨਾਂ ਨੇ ਸੋਚਿਆ ਕਿ ਇਹ ਮੁਸਲਮਾਨ ਨਹੀਂ ਗੇ ਤੇ ਇਹਨਾਂ ਨੂੰ ਮੈਂ ਝੁਕਾਉਂਦਾ, ਪਹਿਲਾਂ ਡਰਾਉਣ ਦੀ ਕੋਸ਼ਿਸ਼ ਕੀਤੀ, ਉਹ ਡਰੇ ਨਹੀਂ।
ਹੂੰ ਹੂੰ
ਫਿਰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਅੱਧਾ ਰਾਜ ਲੈ ਲਓ, ਮੁਸਲਮਾਨ ਬਣ ਜਾਓ। ਫਿਰ ਉਹਨਾਂ ਨੂੰ ਉੱਥੇ ਸ਼ਬਦ ਚ ਆ ਰਿਹਾ ਸੀ ਵੀ ਕਿਹੜਾ ਰਾਜ ਹੈ, ਬੇਗਮਪੁਰਾ ਸ਼ਹਿਰ ਕਾ ਨਾਓ, ਦੁੱਖ ਅੰਦੋਹ ਨਹੀਂ ਤੇ ਠਾਓ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।
ਹੂੰ। ਕਿਆ
ਅਬ ਮੋ ਖੂਬ ਵਤਨ ਗਏ ਪਾਈ, ਉਹਾਂ ਖੈਰ ਸਦਾ ਮੇਰੇ ਪਾਈ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਇੱਕ ਸੋ ਆਈ। ਆਬਾਦਾਨ ਸਦਾ ਮਸ਼ਹੂਰ, ਉਨਮੈਂ ਗਨੀ ਬਸੇ ਮੈਮੂਰ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੁਮੀਤ ਹਮਾਰਾ।
ਹਮਾਰਾ। ਬਹੁਤ ਖੂਬ।
ਹੁਣ ਇੱਥੇ ਗੱਲ ਇਹ ਆਉਂਦੀ ਹੈ ਵੀ ਬੇਗਮਪੁਰਾ ਵਸਾਉਣਾ, ਬੇਗਮਪੁਰਾ ਕਿੱਥੇ ਹੈ?
ਹੂੰ
ਬੇਗਮਪੁਰਾ ਜਿਹੜਾ ਆ, ਜਿੱਥੇ ਦਸਵਾਂ ਦਵਾਰ ਆ, ਉਹਨੂੰ ਬੇਗਮਪੁਰਾ ਕਹਿੰਦੇ ਆ।
ਕਿਆ ਬਾਤ।
ਹਰ ਬੰਦੇ ਦੇ ਅੰਦਰ ਬੇਗਮਪੁਰਾ, ਬੇਸ਼ਰਤ ਕਿ ਬੰਦੇ ਦੀ ਨੀਅਤ ਜਿਹੜੀ ਆ ਮਨੁੱਖਤਾ ਲਈ ਕੰਮ ਕਰਨ ਲਈ ਹੋਵੇ।
ਹੂੰ
ਬੰਦੇ ਦੀ ਤਾਂ ਨੀਅਤ ਹੀ, ਹੁਣ ਮੈਂ ਪੜ੍ਹ ਕੇ ਆਪਣੇ ਲਈ ਸਾਰਾ ਕੁਝ ਬਣਾ ਕੇ ਚੱਲ ਜਾਵਾਂ, ਨਿਆਣਿਆਂ ਲਈ ਬਣਾ ਕੇ ਚੱਲ ਜਾਵਾਂ, ਤੇ ਬਾਬਾ ਸਾਹਿਬ ਵੀ ਆਪਣੇ ਲਈ ਬਣਾ ਕੇ ਜਾ ਸਕਦੇ ਸੀ।
ਓ
ਅੱਜ ਅਸੀਂ ਬਾਬਾ ਸਾਹਿਬ ਨੂੰ ਕਿਉਂ ਮੰਨ ਰਹੇ ਹਾਂ? ਸਾਡੇ ਨਾਲੋਂ ਬਾਬਾ ਸਾਹਿਬ ਕਿਉਂ ਵੱਖਰੇ ਸੀ? ਇਸ ਕਰਕੇ ਵੱਖਰੇ ਸੀ ਕਿ ਉਹਨਾਂ ਨੇ ਐਜੂਕੇਸ਼ਨ ਪੂਰੀ ਦੀ ਪੂਰੀ ਜਿਹੜੀ ਆ ਸਮਾਜ ਦੀ ਖਾਤਰ ਲੈ ਕੇ ਸਮਾਜ ਦੇ ਵਿੱਚ ਐਡੀ ਵੱਡੀ ਕ੍ਰਾਂਤੀ ਲਿਆ ਦਿੱਤੀ ਕਿ ਅੱਜ ਇਸੇ ਕਰਕੇ ਬਾਣੀ ਦੇ ਉੱਤੇ ਜੇਕਰ ਆਪਾਂ ਚੱਲਦੇ ਹਾਂ ਤੇ ਬੇਗਮਪੁਰਾ ਸ਼ਬਦ ਜਿਹੜਾ ਆ, ਇਹ ਸਤਿਗੁਰ ਰਵਿਦਾਸ ਮਹਾਰਾਜ ਦਾ ਉਚਾਰਿਆ ਹੋਇਆ ਸ਼ਬਦ ਆ।
ਹੂੰ ਹੂੰ
ਪਰ ਜਿਹੜਾ ਅਸੀਂ ਕਹਿੰਦੇ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ, ਇਹ ਸਤਿਗੁਰ ਰਵਿਦਾਸ ਮਹਾਰਾਜ ਦੀ ਬਾਣੀ ਨਹੀਂ।
ਜੇ ਸਤਿਗੁਰ ਰਵਿਦਾਸ ਮਹਾਰਾਜ ਦੀ ਇਹ ਬਾਣੀ ਨਹੀਂ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ, ਫਿਰ ਬਾਰ-ਬਾਰ ਇਹ ਕਿਉਂ ਦੁਹਰਾਈ ਜਾਂਦੀ ਹੈ ਔਰ ਕਿਉਂ ਮਤਲਬ ਇਸ ਨੂੰ ਸਿਰਫ ਤਾਂ ਸਿਰਫ ਰਵਿਦਾਸ ਮਹਾਰਾਜ ਦੀ ਬਾਣੀ ਕਹਿ ਕੇ ਸੰਬੋਧਿਤ ਕੀਤਾ ਜਾਂਦਾ?
ਮੈਂ ਇਹ ਗੱਲ ਕਾਫੀ ਦੇਰ ਪਹਿਲਾਂ ਸੰਤਾਂ ਨੂੰ ਪੁੱਛੀ ਸੀ, ਜਦੋਂ ਪੰਡਵੇ ਦੇ ਵਿੱਚ ਮੇਰੀ ਮੀਟਿੰਗ ਹੋਈ ਸੀ, ਵੀ ਮੈਨੂੰ ਉਹ ਗ੍ਰੰਥ ਦਾ ਨਾਂ ਦੱਸੋ ਜਿੱਥੇ ਸਤਿਗੁਰ ਰਵਿਦਾਸ ਮਹਾਰਾਜ ਦਾ ਇਹ ਸ਼ਲੋਕ ਲਿਖਿਆ।
ਹੂੰ ਹੂੰ
ਕੋਈ ਦੱਸ ਨਹੀਂ ਸਕਿਆ। ਇਹਦਾ ਮਤਲਬ ਕਿਤੇ ਨਾ ਕਿਤੇ ਇਸ ਸ਼ਲੋਕ ਦੇ ਪਿੱਛੇ ਕੋਈ ਹੋਰ ਰਾਜ ਆ।
ਮਤਲਬ ਇਹ ਰਵਿਦਾਸ ਜੀ
ਗੁਰੂ ਜਿਹੜੇ ਹੁੰਦੇ ਆ, ਜਿਹੜੇ ਬ੍ਰਹਮ ਗਿਆਨੀ ਹੁੰਦੇ ਆ, ਰਾਜ ਉਹਨਾਂ ਦੇ ਪੈਰਾਂ 'ਚ ਰੁਲਦੇ ਫਿਰਦੇ ਹੁੰਦੇ ਆ।
ਓਹੋ
ਰਾਜ ਦਾ ਕੀ ਮਤਲਬ? ਬਵੰਜਾ ਰਾਜੇ ਉਹਨਾਂ ਦੇ ਸੇਵਕ ਹੋਏ ਆ। ਉਹਨਾਂ ਨੂੰ ਪਤਾ ਸੀਗਾ ਵੀ ਦੁਨੀਆ ਤੋਂ ਲੈ ਕੇ ਕੀ ਜਾਣਾ। ਜੇ ਅੱਜ ਆਪਾਂ ਕਹਿੰਦੇ ਆ ਸਤਿਗੁਰ ਰਵਿਦਾਸ ਮਹਾਰਾਜ ਜੀ ਜਿੱਥੇ ਵੀ ਗਏ ਆ, ਲੋਕਾਂ ਨੇ ਜਗ੍ਹਾ ਛੱਡ ਦਿੱਤੀਆਂ, ਪਰ ਉਹਨੇ ਦੇਖੀਆਂ ਤੱਕ ਨਹੀਂ।
ਜਗ੍ਹਾ
ਅੱਜ ਮਹੱਲੇ ਮਹੱਲੇ ਤੇ ਸਾਡੇ ਜਿਹੜੇ ਸੋ ਕਾਲਡ ਅਸੀਂ ਕਵਾਂਗੇ ਲੋਕ ਭੱਜੇ ਫਿਰਦੇ ਆ। ਸਤਿਗੁਰ ਨਾਨਕ ਨੂੰ ਲਾ ਲਈਏ, ਗੁਰੂਆਂ ਨੂੰ ਜਿੰਨੇ ਵੀ ਆਪਣੇ ਇੰਨੀ ਜਗ੍ਹਾ ਛੱਡੀ ਹੈ, ਗੁਰੂਆਂ ਨੇ ਦੇਖੀ ਕਿਤੇ? ਉਹਨਾਂ ਨੂੰ ਰਾਜ ਨੂੰ ਕੀ ਕਰਨਾ? ਰਾਜ ਤਾਂ ਉਹਨਾਂ ਦੇ ਪੈਰਾਂ 'ਚ ਤੁਰਿਆ ਫਿਰਦਾ ਹੁੰਦਾ। ਅਸੀਂ ਭੁਲੇਖੇ 'ਚ ਆ, ਅਸੀਂ ਪੜ੍ਹ ਲਿਖ ਕੇ ਬਾਣੀ ਨੂੰ ਇਸ ਤਰੀਕੇ ਨਾਲ ਦੇਖ ਰਹੇ ਹਾਂ ਕਿ ਅੱਖਰੀ ਗਿਆਨ ਆ। ਇਹ ਅੱਖਰੀ ਗਿਆਨ ਨਹੀਂ, ਇਹ ਅਨੁਭਵ ਦਾ ਗਿਆਨ ਆ।
ਜਸਟਿਸ ਸਾਹਿਬ, ਅੱਜ ਹਰ ਸਰਕਾਰਾਂ ਦੇ ਵਿੱਚ ਸਾਡੇ ਚੁਣੇ ਹੋਏ, ਸਾਡੇ ਆਪਣੇ ਮਤਲਬ ਸਮਾਜ ਦੇ ਕੁਛ ਇੱਕ ਮੰਤਰੀ ਨੇ, ਉਹ ਵੋਟਾਂ ਤੋਂ ਪਹਿਲਾਂ ਬਹੁਤ ਵਾਅਦੇ ਕਰਦੇ ਨੇ ਕਿ ਅਸੀਂ ਸਮਾਜ ਲਈ ਆਹ ਕਰਾਂਗੇ, ਆਹ ਕਰਾਂਗੇ। ਹੁਣ ਲੋਕ ਸਭਾ ਦੀ ਇਲੈਕਸ਼ਨ ਹੈ, ਕੀ ਲੱਗਦਾ ਹੈ ਕਿ ਸਾਡੇ ਲੋਕਾਂ ਨੂੰ ਉਹਨਾਂ ਦੇ ਕੋਲੋਂ ਸਵਾਲ ਪੁੱਛਣੇ ਚਾਹੀਦੇ ਹੈ ਕਿ ਹੁਣ ਤੱਕ ਤੁਸੀਂ ਸਾਡੇ ਸਮਾਜ ਲਈ ਕੀ ਕੀਤਾ, ਤਾਂ ਕਿ ਅਸੀਂ ਉਹਨਾਂ ਦੀਆਂ ਚੋਪੜੀਆਂ ਚੋਪੜੀਆਂ ਗੱਲਾਂ ਤੋਂ ਕਿਤੇ ਦੁਬਾਰਾ ਫਿਰ ਉਹਨਾਂ ਦਾ ਸ਼ਿਕਾਰ ਨਾ ਬਣ ਜਾਈਏ?
ਸਵਾਲ ਤਾਂ ਪੁੱਛਣੇ ਚਾਹੀਦੇ ਆ। ਸਵਾਲ ਵੀ ਉਹੀ ਪੁੱਛੂ ਜਿਹੜਾ ਆਪ ਸਵਾਰਥੀ ਨਹੀਂ।
ਕਿਆ ਬਾਤ।
ਜੇ ਮੈਨੂੰ ਹੀ ਲੋੜ ਆ ਵੀ ਪਿੱਛੋਂ ਜੀ ਜਾ ਕੇ ਕਹਾਂ ਮੇਰੀ ਕੁੜੀ ਨੂੰ ਲਵਾ ਦੇ, ਮੇਰੇ ਮੁੰਡੇ ਨੂੰ ਲਵਾ ਦੇ, ਮੈਂ ਕੀ ਸਵਾਲ ਪੁੱਛਣਾ?
ਹੂੰ ਬਹੁਤ ਅੱਛਾ।
ਸਵਾਲ ਪੁੱਛੇ ਬਾਬਾ ਸਾਹਿਬ ਨੇ ਪੂਰੀ ਦੀ ਪੂਰੀ ਐਜੂਕੇਸ਼ਨ ਸਾਡੇ ਤੋਂ ਦੀ ਕੁਰਬਾਨ ਕਰ ਦਿੱਤੀ। ਅੱਜ ਸਾਡੇ ਪੜ੍ਹੇ ਲਿਖੇ ਹੈ ਕੀ ਹੈ? ਜੇ ਮੈਂ ਕਹਾਂ ਬਾਬਾ ਸਾਹਿਬ ਨੇ ਉਲਾਂਭਾ ਦਿੱਤਾ ਸੀ ਕਿ ਇਹਨੇ ਸਮਾਜ ਨਾਲ ਧੋਖਾ ਕੀਤਾ, ਤੇ ਅੱਜ ਅੱਜ ਸਾਨੂੰ ਦਿਸ ਰਿਹਾ। ਤੇ ਜੇ ਆਪਾਂ ਮਿਨਿਸਟਰਾਂ ਦੀ ਗੱਲ ਕਰਦੇ ਆ ਤੇ ਇਹ ਕੋਈ ਪਹਿਲੀ ਇਲੈਕਸ਼ਨ ਹੋਣ ਲੱਗੀ ਆ? ਅੱਜ ਵੀ ਤੁਹਾਡੇ ਸਤਾਹਠ ਐਮਪੀ ਆ, ਸਤਾਹਠ ਐਮਪੀ ਭਾਰਤੀ ਜਨਤਾ ਪਾਰਟੀ ਦੇ ਨਾਲ ਆ। ਤੇ ਅਸੀਂ ਕਹਿੰਦੇ ਸੰਵਿਧਾਨ ਸਾਡਾ ਟੁੱਟਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਬਦਲਿਆ ਜਾ ਰਿਹਾ। ਕੌਣ ਬਦਲਾ ਰਿਹਾ? ਅਸੀਂ ਖੁਦ ਨਾਲ ਬੈਠੇ ਆ। ਇਸ ਕਰਕੇ ਲੋੜ ਆ ਸਹੋਤਾ ਸਾਹਿਬ ਇਹ ਗੱਲਾਂ ਵਿਚਾਰਨ ਦੀ। ਇਲੈਕਸ਼ਨ ਕੋਈ ਪਹਿਲਾ ਨੀਗਾ, ਇਲੈਕਸ਼ਨ ਕੋਈ ਕੁੰਭ ਦਾ ਮੇਲਾ ਨੀਗਾ। ਸਾਨੂੰ ਲੋੜ ਆ ਕਿ ਅਸੀਂ ਆਪਣੇ ਪਹਿਲਾਂ ਸਵਾਰਥਾਂ ਨੂੰ ਛੱਡ ਕੇ ਮਨੁੱਖਤਾ ਦੀ ਖਾਤਰ ਕੋਈ ਕੰਮ ਕਰੀਏ। ਇਸ ਕਰਕੇ ਆਪਾਂ ਅੱਜ ਸੰਤਾਂ ਦੇ ਦਰਬਾਰ 'ਚ ਆਏ ਆ ਤੇ ਮੈਂ ਚਾਹੁੰਦਾ ਸੀ ਕਿ ਸੰਤਾਂ ਦੇ ਮੁੱਖ ਤੋਂ, ਪਰ ਉਹ ਕਹਿੰਦੇ ਅਸੀਂ ਨਹੀਂ ਗੱਲ ਕਰਦੇ।
ਹੂੰ
ਸੋ ਬਹੁਤ ਚੰਗੀ ਗੱਲ ਆ, ਆਪਣੋ ਆਪਣੇ ਉਹਨਾਂ ਦਾ ਹੈ ਸੁਭਾਅ। ਤੇ ਸੋ ਮੈਂ ਤੁਹਾਡੇ ਜਿਹੜਾ ਚੈਨਲ ਆ ਉਹਦੇ ਮਾਧਿਅਮ ਤੋਂ ਇਹੋ ਹੀ ਦੱਸਣਾ ਚਾਹੁੰਦਾ ਕਿ ਜਿੱਥੇ ਸਹੀ ਡਾਇਰੈਕਸ਼ਨ ਪਬਲਿਕ ਨੂੰ ਮਿਲ ਜਾਊਗੀ ਉੱਥੇ ਬਹੁਤ ਕੁਝ ਹੋ ਸਕਦਾ। ਜੇ ਅੱਜ ਅਸੀਂ ਸੰਤਾਂ ਨੂੰ ਯਾਦ ਕਰਦੇ ਹਾਂ, ਕਹਿੰਦੇ ਨਾ ਯਾਦ ਰਹਿੰਦਾ ਬੋਲ।
ਹੂੰ
ਅੱਜ ਸੰਤਾਂ ਦਾ ਇੱਕ ਬੋਲ ਜਿਹੜਾ ਬਾਬਾ ਸਾਹਿਬ ਦੇ ਨਾਲ ਵਿਚਾਰ ਵਟਾਂਦਰਾ ਹੋਇਆ ਸੀ, ਹਾਲਾਂਕਿ ਮੈਨੂੰ ਅੱਜ ਪਤਾ ਲੱਗਾ ਕਿ ਛੇ ਵਾਰੀ ਬਾਬਾ ਸਾਹਿਬ ਨੂੰ ਮਿਲੇ ਆ।
ਹੂੰ
ਮੈਨੂੰ ਤਾਂ ਇੱਕੋ ਹੀ ਸੀਗਾ ਵੀ ਇੱਕ ਵਾਰੀ ਦਾ ਹੀ ਪਤਾ ਸੀ, ਪਰ ਛੇ ਵਾਰੀ ਬਾਬਾ ਸਾਹਿਬ ਨੂੰ ਮਿਲੇ ਔਰ ਦਿੱਲੀ 'ਚ ਜਾ ਕੇ ਵੀ ਸੰਤ ਮਿਲੇ ਆ।
ਹੂੰ ਕੀ ਬਾਤ,
ਕਿੱਡੀ ਵੱਡੀ ਗੱਲ ਆ। ਅੱਜ ਅਸੀਂ ਕੀ ਦੇਖ ਰਹੇ ਹਾਂ ਤੇ ਹਰ ਇੱਕ ਹੀ ਬੰਦਾ ਆਪਣੇ ਆਪਣੇ ਸਵਾਰਥ ਦੇ ਵਿੱਚ ਭੱਜਾ ਫਿਰਦਾ। ਤੇ ਫਿਰ ਅਸੀਂ ਕਹਿੰਦੇ ਸਰਕਾਰਾਂ ਸਾਨੂੰ ਰੋਲ ਰਹੀਆਂ। ਸਰਕਾਰਾਂ ਤਾਂ ਰੋਲਣਾ ਹੀ ਆ ਜਦੋਂ ਸਾਨੂੰ ਆਪਣਾ ਸਵਾਰਥ ਹੁੰਦਾ। ਸਵਾਰਥ ਛੱਡ ਕੇ ਲੋਕਾਂ ਦੀ ਖਾਤਰ ਤੁਰਾਂਗੇ ਫਿਰ ਕੁਝ ਬਣਨਾ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਅੱਜ ਮੈਂ ਸੰਤਾਂ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਇਆ। ਆਪ ਹਾਜ਼ਰੀ ਲਾਉਣ ਵਾਲੇ ਆ, ਆਪ ਜਾਣੀ ਜਾਣਾ, ਭੁੱਲਾਂ ਬਖਸ਼ਾਉਣ ਵਾਲੇ ਆ। ਸੋ ਕਿਰਪਾ ਕਰਨ ਤਾਂ ਕਿ ਜਿਹੜੇ ਪਾਵਰ ਆਫ ਸੋਸ਼ਲ ਯੂਨਿਟੀ ਇੱਕ ਮਿਸ਼ਨ ਲੈ ਕੇ ਚੱਲੀ ਹੋਈ ਹੈ, ਹੋ ਸਕਦਾ ਕਿ ਆਪਣੇ ਜੀਵਨ ਦੇ ਵਿੱਚ ਨਾ ਦੇਖੀਏ, ਕਿਤੇ ਆਉਣ ਵਾਲੇ ਬੱਚੇ ਜਿਹੜੇ ਆ ਇਸ ਰਸਤੇ ਨੂੰ ਅਪਣਾ ਲੈਣਗੇ ਤਾਂ ਹੋ ਸਕਦਾ ਸਦਾ ਲਈ ਜਿਹੜੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਨੇ ਬੇਗਮਪੁਰਾ ਸ਼ਬਦ ਦੀਆਂ ਲਾਈਨਾਂ 'ਚ ਕਿਹਾ ਸੀ ਕਿ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਇਹੋ ਏਕ ਸੋ ਆਹੀ। ਇਹੋ ਹੀ ਮਿਸ਼ਨ ਲੈ ਕੇ ਚੱਲੇ ਆ ਕਿ ਇਹੋ ਜਿਹੀ ਪਾਤਸ਼ਾਹੀ ਖੜੀ ਕਰ ਦਈਏ ਕਿ ਆਉਣ ਵਾਲੀਆਂ ਬਾਦਸ਼ਾਹੀਆਂ ਸਮਾਜ ਦੇ ਪੈਰਾਂ 'ਚ ਰੋਲ ਦਈਏ।
ਕੀ ਬਾਤ, ਕੀ ਬਾਤ।
ਜੈ ਭੀਮ, ਜੈ ਭਾਰਤ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸ਼੍ਰੀ ਫਕੀਰ ਚੰਦ ਜੱਸਲ ਜਿਹੜੇ ਕਿ ਬਹੁਤ ਹੀ ਉੱਚੇ ਅਹੁਦੇ ਤੋਂ ਰਿਟਾਇਰ ਹੋਏ ਨੇ, ਅੱਜ ਕੱਲ ਪੂਰੇ ਪੰਜਾਬ ਦੇ ਵਿੱਚ, ਆਲੇ ਦੁਆਲੇ ਸਟੇਟਸ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ, ਸਮਾਜ ਦੀ ਏਕਤਾ ਦੀ ਗੱਲ ਕਰਦੇ ਨੇ ਔਰ ਉਸ ਮਿਸ਼ਨ ਨੂੰ ਲੈ ਕੇ ਘਰ ਘਰ ਚੱਲ ਰਹੇ ਨੇ। ਔਰ ਮੈਂ ਚਾਹੁੰਦਾ ਕਿ ਤੁਸੀਂ ਵੀ ਵੱਧ ਤੋਂ ਵੱਧ ਇਸ ਮਿਸ਼ਨ ਨੂੰ ਫੋਲੋ ਕਰੋ, ਕਿਉਂਕਿ ਨਾਨ ਪੋਲੀਟੀਕਲ ਮਿਸ਼ਨ ਹੈ, ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ। So power of social unity ਯਾਨੀ ਕਿ ਪੋਸੂ ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਆਪਾਂ ਆਪਣੇ ਸਮਾਜ ਦੇ ਨਾਲ ਜੁੜ ਸਕਦੇ ਹਾਂ ਬਿਨਾਂ ਕਿਸੇ ਜਾਤ ਪਾਤ ਭੇਦ ਭਿੰਨ ਭੇਦ ਦੇ। ਸੋ ਦੋਸਤੋ, ਅੱਜ ਮਤਲਬ ਉਸ ਸਥਾਨ ਤੇ ਵੀ ਹਾਂ ਜਿੱਥੇ ਬਾਬਾ ਸਾਹਿਬ ਖੁਦ ਪਹੁੰਚੇ ਨੇ ਔਰ ਉੱਨੀ ਸੌ ਇਕਵੰਜਾ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਇੱਥੇ ਤਸ਼ਰੀਫ ਲਿਆਏ ਨੇ ਔਰ ਉਸ ਵੇਲਾਂ ਤੋਂ ਲੈ ਕੇ ਦੇਖ ਲਓ ਕਿ ਅੱਜ ਹਾਲਾਤ ਕਿਸ ਤਰ੍ਹਾਂ ਦੇ ਨੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਬਹੁਤ ਸਾਰੇ ਦੋਸਤਾਂ ਨਾਲ ਗੱਲਬਾਤ ਕਰਨ ਦੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਯੂਟਿਊਬ ਚੈਨਲ POSU-NAMA ਲਈ ਫਿਲੌਰ ਤੋਂ ਡੇਰਾ ਬਾਬਾ ਬ੍ਰਹਮਦਾਸ ਜੀ ਦੇ ਡੇਰੇ ਤੋਂ।